ਹਾਂਜੀ, ਜਾਪਾਨ ਦੇ ਵਿੱਚ ਇੱਕ ਪਰੰਪਰਾ ਹੈ ਵੀ ਜੇ ਉੱਥੇ ਕੋਈ ਕੀਮਤੀ ਚੀਜ਼ ਹੈ, ਉਹ ਟੁੱਟ ਜਾਂਦੀ ਹੈ, ਤਾਂ ਦੁਬਾਰੇ ਉਹਨੂੰ ਪਿਘਲੇ ਹੋਏ ਸੋਨੇ ਨਾਲ ਜੋੜਿਆ ਜਾਂਦਾ ਹੈ, ਜਿਹਦੇ ਨਾਲ ਉਹਦੀ ਪਹਿਲਾਂ ਨਾਲੋਂ ਜ਼ਿਆਦਾ ਤਾਂ ਜਿਹੜੀ ਕੀਮਤ ਹੈ ਉਹ ਵਧ ਜਾਂਦੀ ਹੈ ਤੇ ਪਹਿਲਾਂ ਨਾਲੋਂ ਜ਼ਿਆਦਾ ਉਹਦੀ ਮਜ਼ਬੂਤੀ ਉਹ ਵਧ ਜਾਂਦੀ ਹੈ। ਇਹ ਜਿਹੜੀ ਜਪਾਨੀਆਂ ਦੀ ਪਰੰਪਰਾ ਹੈ, ਇਹ ਅਸਲ ਦੇ ਵਿੱਚ ਜਪਾਨੀਆਂ ਦੀ ਸੋਚ ਨੂੰ ਦਰਸਾਉਂਦੀ ਹੈ। ਉਹਨਾਂ ਦਾ ਮੰਨਣਾ ਇਹ ਹੈ ਵੀ ਜੇ ਕੋਈ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਫੇਲ ਹੋ ਗਿਆ ਤਾਂ ਉਹਨੂੰ ਦੁਬਾਰੇ ਫਿਰ ਤੋਂ ਕੋਸ਼ਿਸ਼ ਕਰਨੀ ਚਾਹੀਦੀ ਹੈ। ਤਾਂ ਜਦੋਂ ਉਹ ਦੁਬਾਰੇ ਕੋਸ਼ਿਸ਼ ਕਰੂਗਾ, ਉਹ ਪਹਿਲਾਂ ਨਾਲੋਂ ਜ਼ਿਆਦਾ ਤਾਂ ਮਜ਼ਬੂਤ ਹੋਊਗਾ ਤੇ ਪਹਿਲਾਂ ਨਾਲੋਂ ਜ਼ਿਆਦਾ ਉਹਦੀ ਵੈਲਿਊ ਹੋਊਗੀ, ਕੀਮਤ ਹੋਊਗੀ। ਤਾਂ ਇਹ ਜਿਹੜੀ ਜਪਾਨੀਆਂ ਦੀ ਸੋਚ ਹੈ, ਇਹ ਹਰ ਕਿਸੇ ਨੂੰ ਅਪਣਾਉਣੀ ਚਾਹੀਦੀ ਹੈ। ਜੋ ਬੰਦਾ ਸਟਰਗਲ ਕਰਦਾ ਥੱਕ ਗਿਆ ਜਾਂ ਕਿਸੇ ਕਾਰਨ ਅੰਦਰੋਂ ਟੁੱਟ ਗਿਆ, ਬਿਖਰ ਗਿਆ ਤੇ ਉਹਨੂੰ ਲੱਗਦਾ ਵੀ ਅੱਗੇ ਹੁਣ ਕੁਝ ਨਹੀਂ, ਉਹਨੂੰ ਦੁਬਾਰੇ ਫਿਰ ਤੋਂ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਪਣੀ ਜ਼ਿੰਦਗੀ ਫਿਰ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਤੁਸੀਂ ਕੋਈ ਵੀ ਕਾਮਯਾਬ ਇਨਸਾਨ ਦੇਖ ਲਓ, ਆਪਾਂ ਸਿਰਫ ਉਹਦੀ ਕਾਮਯਾਬੀ ਦੇਖਦੇ ਹਾਂ, ਜਦੋਂ ਉਹਦੇ ਪਾਸਟ ਦੇ ਵਿੱਚ ਜਾ ਕੇ ਦੇਖੋਗੇ ਤਾਂ ਉਹ ਪਤਾ ਨਹੀਂ ਕਿੰਨੇ ਕੁ ਵਾਰ ਟੁੱਟਿਆ ਹੁੰਦਾ, ਕਿੰਨੇ ਕੁ ਵਾਰ ਫੇਲ ਹੋਇਆ ਹੁੰਦਾ, ਕਿੰਨੇ ਕੁ ਵਾਰ ਉਹਨੇ ਕੋਸ਼ਿਸ਼ ਕੀਤੀ ਹੁੰਦੀ ਹੈ, ਫੇਰ ਕਿਤੇ ਜਾ ਕੇ ਉਹਨੂੰ ਕਾਮਯਾਬੀ ਮਿਲਦੀ ਹੈ। ਤਾਂ ਇਸ ਤਰੀਕੇ ਨਾਲ ਹਰ ਕਿਸੇ ਨੂੰ ਇਹ ਜਿਹੜੀ ਸੋਚ ਹੈ ਉਹ ਅਪਣਾਉਣੀ ਚਾਹੀਦੀ ਹੈ। ਮੈਨੂੰ ਤਾਂ ਇਹ ਸੋਚ ਹੈ ਜਿਹੜੀ ਬਹੁਤ ਵਧੀਆ ਲੱਗੀ। ਸੋਨੂੰ ਕਿਵੇਂ ਲੱਗੀ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਉਹ ਇਨਸਾਨ ਕੋਲੇ ਪਹੁੰਚ ਸਕੇ ਜਿਹੜਾ ਕੋਈ ਅੰਦਰੋਂ ਟੁੱਟਿਆ ਪਿਆ, ਸਟਰਗਲ ਕਰਕੇ ਥੱਕ ਗਿਆ, ਤਾਂ ਉਹ ਦੁਬਾਰੇ ਤੋਂ ਕੋਸ਼ਿਸ਼ ਕਰ ਸਕੇ। ਤਾਂ ਜਿਹੜਾ ਇਹ ਸੋਚ ਨਾਲ ਸਹਿਮਤ ਹੈ, ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹਾਂਜੀ, ਧੰਨਵਾਦ।